ਬਈ ਦੀ ਪਹਿਲੀ ਗਲਤੀ ਇਹ ਹੈ ਕਿ ਛੋਟੇ-ਮੋਟੇ ਕੰਮਾਂ ਨੂੰ ਇਗਨੋਰ ਕਰਦੇ। ਕਿਰੋਂ ਬਿਨਾ ਕੰਮ ਤੋਂ ਨਾ ਨਿਕਲੋ ਮੌਸਮ ਨੂੰ ਤਾਂ ਤੁਹਾਨੂੰ ਪਤਾ ਹੀ ਹੈ ਕਿੰਨਾ ਬੁਰਾ ਹਾਲ ਹੋ ਰਿਹਾ ਹੈ। ਦੇਖੋ ਕਿੰਨੀਆਂ ਗੱਡੀਆਂ ਆਪਸ ਵਿੱਚ ਟਕਰਾਈਆਂ ਨੇ ਤੇ ਪਤਾ ਹੀ ਨਹੀਂ ਕਿੰਨਾ ਕਿ ਜਾਨੀ ਮਾਲੇ ਨੁਕਸਾਨ ਹੋਇਆ ਹੋਊਗਾ। ਤੇ ਵੀਰ ਬਣ ਕੇ ਪੋਸਟ ਨੂੰ ਸ਼ੇਅਰ ਕਰ ਦਿਓ। ਤੁਹਾਡੇ ਇੱਕ ਸ਼ੇਅਰ ਨਾਲ ਪਤਾ ਨਹੀਂ ਕਿੰਨੀਆਂ ਕਿ ਜਾਨਾਂ ਬਚਣਗੀਆਂ ਲੋਕਾਂ ਦੀਆਂ ਕਿੰਨੇ ਲੋਕ ਸਾਵਧਾਨ ਹੋ ਜਾਣਗੇ ਇੱਕ ਇੱਕ ਬੰਦਾ ਪੰਜ ਪੰਜ 10 10 ਗਰੁੱਪਾਂ ਚ ਜਰੂਰ ਸ਼ੇਅਰ ਕਰ ਦਿਓ ਤੇ ਦੂਜੀ ਗੱਲ ਜ਼ਿਕਰ ਕਰوں ਨਿਕਲਣਾ ਵੀ ਪੈ ਜੇ ਮਜਬੂਰੀ ਦੇ ਵਿੱਚ ਤਾਂ ਆਪਣੀਆਂ ਬ੍ਰੇਕਾਂ ਲਾਈਟਾਂ ਹਰ ਚੀਜ਼ ਚੈੱਕ ਕਰਕੇ ਤੇ ਬੜੀ ਹੀ ਸਲੋ ਸਪੀਡ ਦੇ ਵਿੱਚ ਤੇ ਸਮੇਂ-ਸਮੇਂ ਤੇ ਆਪਣੇ ਸ਼ੀਸ਼ੇ ਵਗੈਰਾ ਸਾਫ਼ ਕਰਦੇ ਰਹੋ ਤੇ ਪੂਰਾ ਧਿਆਨ ਰੱਖੋ ਵੀਰ ਬਣ ਕੇ ਕਿਉਂਕਿ ਜ਼ਿੰਦਗੀ ਬਾਰ-ਬਾਰ ਨਹੀਂ ਮਿਲਦੀ ਇਹ ਵੀਡੀਓ ਜੋ ਹੈ ਹਰੇਕ ਗਰੁੱਪ ਦੇ ਵਿੱਚ ਜਾਣੀ ਜਾਂਦੀ ਹੈ ਤਾਂ ਕਿ ਕੁਛ ਨਾ ਕੁਛ ਲੋਕਾਂ ਦੀ ਜੋ ਹੈ ਲੋਕ ਸਾਵਧਾਨ ਹੋ ਜਾਣ ਇਹਨੂੰ ਦੇਖ ਕੇ ਤੇ ਦੇਖੋ ਕਿੰਨਾ ਨੁਕਸਾਨ ਹੋਇਆ ਹੋਇਆ ਹੈ ਬਹੁਤ ਹੀ ਮਨ ਖਰਾਬ ਹੋ ਗਿਆ ਇਹ ਬਾਈ ਬਣ ਕੇ ਆਪਾਂ ਤਾਂ ਬਸ ਸ਼ੇਅਰ ਹੀ ਕਰ ਸਕਦੇ ਆ ਸ਼ੇਅਰ ਕਰਕੇ ਲੋਕਾਂ ਨੂੰ ਜਾਗਰੂਕ ਕਰ ਸਕਦੇ ਆ ਐਨਿਕ ਦਾ ਸਮਤ ਆਪਾਂ ਨੂੰ ਪ੍ਰਮਾਤਮਾ ਨੇ ਬਖਸ਼ੀ ਹੈ ਵੀ ਆਪਾਂ ਸ਼ੇਅਰ ਕਰ ਦਈਏ ਸੋ ਸ਼ੇਅਰ ਜਰੂਰ ਕਰਿਓ ਵੀਰਵਾਨ ਕੇ